ਨਮਸਕਾਰ ਤੁਸੀਂ ਦੇਖ ਰਹੇ ਹੋ ਦੈਨਿਕ ਸਿਵਰਾ ਟੀਵੀ ਪੰਜਾਬ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ ਇਸੇ ਦੇ ਚੱਲਦੇ ਅੱਜ ਲਹਿਰਾਗਾਗਾ ਦੇ ਵਿੱਚ ਇੱਕ ਜੂਏ ਦੇ ਅੱਡੇ ਤੇ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ ਤੇ 27 ਵਿਅਕਤੀਆਂ ਨੂੰ ਜੂਆ ਖੇਡਦੇ ਹੋਏ ਲੱਖਾਂ ਰੁਪਏ ਦੀ ਲੱਖਾਂ ਰੁਪਏ ਸਮੇਤ ਗ੍ਰਿਫਤਾਰ ਕੀਤਾ ਗਿਆ ਲਹਿਰਾਗਾਗਾ ਦੇ ਡੀਐਸਪੀ ਰਣਵੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕੀਤੀ ਗਈ ਹੈ ਪੰਜਾਬ ਹਰਿਆਣਾ ਦੀ ਹੱਦ ਤੇ ਸਥਿਤ ਪਿੰਡ ਚੁੱਲੜ ਕਲਾਂ ਵਿੱਚ ਜੂਏ ਦਾ ਆਡਾ ਚੱਲ ਰਿਹਾ ਸੀ ਪੁਲਿਸ ਵੱਲੋਂ ਜਦੋਂ ਰੇਡ ਕੀਤੀ ਗਈ ਤਾਂ ਉੱਥੇ ਤਾਸ਼ ਦੇ ਪੱਤਿਆਂ ਦੇ ਨਾਲ ਵੱਡੇ ਪੱਧਰ ਤੇ ਜੂਆ ਖੇਡਿਆ ਜਾ ਰਿਹਾ ਸੀ ਇਸ ਮੌਕੇ ਥਾਣਾ ਲਹਿਰਾ ਗਾਗਾ ਦੀ ਪੁਲਿਸ ਨੇ 27 ਵਿਅਕਤੀਆਂ ਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਅਤੇ 7 ਲੱਖ 2000 ਰੁਪਏ ਬਰਾਮਦ ਕੀਤੇ ਦੱਸਦੇ ਜੇ ਕਿ ਇਨ੍ਹਾਂ 27 ਵਿਅਕਤੀਆਂ ਵਿੱਚ ਜ਼ਿਆਦਾ ਲੋਕ ਹਰਿਆਣਾ ਦੇ ਸਨ ਡੀਐਸਪੀ ਨੇ ਸਮਾਜ ਵਿਰੋਧੀ ਅਨਸਰਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਲਹਿਰਾ ਇਲਾਕੇ ਵਿੱਚ ਕਿਤੇ ਵੀ ਕੋਈ ਸੱਟੇਬਾਜ਼ ਜਾਂ ਕਿਤੇ ਕੋਈ ਜੂਏ ਦਾ ਆড্ডা ਚੱਲਦਾ ਮਿਲਿਆ ਤਾਂ ਉਸਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਇਸ ਮੌਕੇ ਡੀਐਸਪੀ ਰਣਵੀਰ ਸਿੰਘ ਨੇ ਹੋਰ ਕੀ ਜਾਣਕਾਰੀ ਦਿੱਤੀ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਹਾਂਜੀ ਇਹ ਮਾਨਯੋਗ ਐਸਐਸਪੀ ਸਾਹਿਬ ਸਰਤਾਜ ਸਰਤਾਜ ਸਿੰਘ ਚਾਹਲ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਾੜੇ ਅਨਸਰਾਂ ਖਿਲਾਫ ਮਹਿਮ ਚਲਾਈ ਗਈ ਹੈ ਤੇ ਉਹਦੇ ਅੰਦਰ ਤਹਿਤ ਕੱਲ ਸ਼ਾਮ ਨੂੰ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ 27 ਬੰਦੇ ਦਾ ਜਿਹੜੇ ਵੀ ਉਹ ਵੱਡੇ ਪੱਧਰ ਤੇ ਜੂਆ ਉੱਥੇ ਖੇਡ ਰਹੇ ਨੇ ਇਹੋ ਨੇ ਇੱਕ ਇਦਾ ਗੈਂਗ ਬਣਾਇਆ ਹੈ ਤੇ ਉਹਦੇ ਆਧਾਰ ਤੇ ਪੁਲਿਸ ਪਾਰਟੀਆਂ ਉੱਤੇ ਰੇਡ ਕਰਕੇ ਐਸ.ਚੋ ਮਨਪ੍ਰੀਤ ਸਿੰਘ ਤੇ ਚੌਕੀਜਾਰ ਚੋਟੀਆਂ ਰਣਜੀਤ ਸਿੰਘ ਦੇ ਨਾਲ ਪੁਲਿਸ ਫੋਰਸ ਲੈ ਕੇ ਰੇਡ ਕੀਤਾ ਗਿਆ ਤੇ ਜਿਹਦੇ ਤਹਿਤ ਉੱਥੇ 27 ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਕਿੱਥੋਂ ਫੜੇਗਾ ਇਹਨੇ ਜੀ ਇਹ ਇਹ ਜੀ ਆਪਣੇ ਜਾਖੜ ਦੇ ਕੋਲ ਗੁਰਨਾਨਕ ਨਗਰ ਹੈ ਉੱਥੇ ਇੱਕ ਪਵਨ ਜੀ ਗੈरेज ਹੈ ਤੇ ਉਹਦੇ ਵਿੱਚ ਇੱਕ ਵੱਡਾ ਇੱਕ ਹਾਲ ਬਣਾਇਆ ਹੈ ਸ਼ੈੱਡ ਬਣਾ ਕੇ ਤੇ ਉਹਦੇ ਵਿੱਚ ਅੰਦਰ ਬੈਠ ਕੇ ਇਹ ਤਾਸ਼ ਨਾਲ ਤੇ ਉੱਥੇ ਆਪਣੀ ਮੋਟੀ ਰਕਮ ਨਾਲ ਖੇਡ ਰਹੇ ਸੀਗੇ ਤੇ ਉਹ ਪੈਸੇ ਜਦੋਂ ਗਿਣਤੀ ਕੀਤੀ ਗਿਆ 7 ਲੱਖ 23 ਹਜ਼ਾਰ ਦੇ ਇੰਡੀਅਨ ਕਰੰਸੀ ਨੋਟ ਇਹਨੇ ਬੰਦੇ ਪੜਿਆ ਇਕੱਲੇ ਪੰਜਾਬ ਤੇ ਜਾਂ ਹੋਰ ਸਟੇਟਾਂ ਤੋਂ ਵੀ ਆ ਗਿਆ ਕਿਹੜਾ ਜਾਂ ਕੁਝ ਹੁੰਦਾ ਨਹੀਂ ਨਹੀਂ ਇਹਦੇ ਵਿੱਚ ਮੋਸਟਲੀ 27 ਦੇ ਵਿੱਚੋਂ ਸਿਰਫ 4 ਪੰਜਾਬ ਦੇ ਨੇ ਬਾਕੀ 5 ਆ 4 5-5 ਦੇ 5 ਵਿਅਕਤੀ ਪੰਜਾਬ ਦੇ ਨੇ ਬਾਕੀ ਸਾਰੇ ਹਰਿਆਣਾ ਦੇ ਨੇ ਕੋਈ ਰਤਿਆ ਦੇ ਨੇ ਹਸਾਰ ਦੇ ਨੇ ਟਹਾਣੇ ਦੇ ਨੇ ਤੇ ਇਦਾਂ ਕਰਕੇ ਹੈਗੇ ਨੇ ਸਾਰੇ ਤੇ ਇਥੋਂ ਦਾ ਲੋਕਲ ਬੰਦਾ ਕੋਈ ਸਾਡੇ ਇਲਾਕੇ ਦਾ ਲਹਿਰੇ ਦਾ ਨਹੀਂ ਹੈਗਾ ਪਤਾ ਲੱਗਿਆ ਉਹ ਕਿੰਨੀ ਦੇਰ ਤੋਂ ਚੱਲ ਰਹੇ ਹੈ ਤੁੰਦਾ ਜੀ ਦੇਖੋ ਜੀ ਇਹ ਤਾਂ ਇਹ ਤਾਂ ਕਹਿਦ ਰੇ ਪਹਿਲੀ ਵਾਰੀ ਕਹਿ ਰਹੇ ਨੇ ਇਹਨਾਂ ਦੀ ਪੁੱਛ-ਪੁੱਛ ਕਰ ਰਹੇ ਆ ਅਸੀਂ ਤਾਂ ਇਹਨਾਂ ਦਾ ਕੋਈ ਉੰਕੀਆ ਵੀ ਹੈ ਕੋਈ ਜਿਹੜਾ ਭਿਉਂਦਾ ਹੈਗਾ ਦੇਖੋ ਇਹ ਇੱਕ ਸੰਗਰੂਰ ਦਾ ਹੈਗਾ ਕੋਈ ਪਰ ਮਹੋਤ ਪਿੰਟਾ ਤੇ ਫਿਲਹਾਲ ਤਾਂ ਉਸੇ ਦਾ ਹੀ ਹੈਗਾ ਵੀ ਉਸੇ ਨੇ ਇਹ ਬੰਦੇ ਇੱਧਰ ਬੁਲਾਏ ਸੀਗੇ। ਬਾਕੀ ਫਿਰ ਵੀ ਅਸੀਂ ਪ੍ਰੋਪਰਲੀ ਸਾਰਿਆਂ ਦੀ ਕਸ਼ਿਸ਼ ਕਰ ਰਹੇ ਹਾਂਗੇ। ਤੇ ਅੱਜ ਨਾਲ ਅਦਾਲਤ 'ਚ ਪੇਸ਼ ਕਰਾਂਗੇ। ਕਾਨੂੰਨ ਵਾਲੇ ਸਮੇਂ ਦੇ ਵਿੱਚ ਅਜਿਹੀ ਨੀ ਕਿੰਦਾ ਜਾਰੀ ਰੱਖੋਗੇ ਤੁਸੀਂ। ਦੇਖੋ ਜੀ ਇਹ ਤਾਂ ਕਿਸੇ ਵੀ ਹਾਲਤ 'ਚ ਜਿਹੜਾ ਸੱਟਾ ਜੂਆ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਇਹਦਾ ਅਸੀਂ ਬਿਲਕੁਲ ਨਹੀਂ ਚੱਲਣ ਦੇਣਾ। ਪ੍ਰੋਪਰ ਅਸੀਂ ਸਖਤ ਕਾਰਵਾਈ ਕਰਾਂਗੇ। ਤੇ ਕੋਈ ਛੋਟੇ ਲੈਵਲ ਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਹ ਤਰ੍ਹਾਂ ਦਾ ਸਟਾ ਨਹੀਂ ਚੱਲਦਾ ਜਿਹੜਾ ਹੈ ਗਿਆ ਸੀ ਪੰਜਾਬ ਹਰਿਆਣਾ ਦੇ ਬਾਰਡਰ ਤੇ ਸੀਗਾ ਤਾਂ ਇਹ ਇਹ ਸੀ ਹਾਂਜੀ ਬਿਲਕੁਲ ਇਹ ਮਤਲਬ ਜੱਖਲ ਆਮ ਲੋਕਾਂ ਲਈ ਤਾਂ ਜੱਖੜ ਹੀ ਲੱਗਦਾ ਹੈ ਹਰਿਆਣਾ ਦਾ ਪਰੰਤੂ ਸਾਡਾ ਆਪਣੇ ਲਹਿਰਾ ਥਾਣੇ ਦੇ ਜੀ ਦਾ ਏਰੀਆ ਪੈਂਦਾ ਉਹ ਚੂਲੜ ਕਲਾਂ ਦਾ ਰਕਵੇ ਹੋ ਗੁਰੂ ਨਾਨਕ ਨਗਰ ਤੇ ਉਹਦੇ ਵਿੱਚ ਇਹ ਗਲਤ ਕੰਮ ਚੱਲ ਰਿਹਾ ਸੀਗਾ ਤੇ ਬੜਾ ਵਧੀਆ ਪੁਲਿਸ ਨੇ ਸਾਡੇ ਨੇ ਇੱਥੇ ਕੰਮ ਕੀਤਾ ਤੇ ਇੱਕ ਵੱਡਾ ਮਤਲਬ ਵੀ ਕ੍ਰਾਈਮ ਸੀਗਾ ਵੱਡੇ ਮੰਤਰਾ ਜੀ ਦੀ ਕਾਰਵਾਈ ਚੱਲ ਰਹੀ ਹੈ ਦੋਸ਼ੀਆਂ ਉੱਤੇ ਦੋਸ਼ੀਆਂ ਖਿਲਾਫ ਜੀ ਅਸੀਂ ਗੈਰ ਮਿਲੰਗ ਐਕਟ ਤੋਂ ਇਲਾਵਾ ਜਿਹੜਾ ਇਹ ਆਰਗੇਨਾਈਜ਼ ਕ੍ਰਾਈਮ ਹੁੰਦਾ ਹੈ ਕਿ ਇਹ ਉਹ ਧਾਰਾ ਵੀ 612 ਬੀ ਐਨ ਐਸ ਉਹ ਵੀ ਲਗਾਈ ਹੈ। ਬਾਜ ਉਹਨਾਂ ਨੂੰ ਪ੍ਰੋਪਰ ਜੁਰਮਾ ਦਿੱਤਾ ਜੁਰਮ ਉਹਦੀ ਸਜ਼ਾ ਮਿਲ ਸਕੀ। ਬਸ ਫਿਰ ਇਹਨਾਂ ਨੂੰ ਪੇਸ਼ ਕਰਕੇ ਜੇਲ੍ਹ ਤੇ ਹਾਂਜੀ ਹਾਂਜੀ ਬਿਲਕੁਲ ਅਦਾਲਤ ਵਿੱਚ ਪੇਸ਼ ਕਰਾਂਗੇ ਇਹਨਾਂ ਨੂੰ ਅੱਜ। ਤੇ ਬਾਅਦ ਵਿੱਚ ਜੇਲ੍ਹ ਭਜੇ ਜਾਣਗੇ।